ਹਾਂਜੀ, ਸਾਰੇ ਹੀ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਜੋ ਵੀ ਆਪਣਾ YouTube channel ਤੇ Facebook page ਤੇ ਲਾਈਵ ਦੇਖ ਰਹੇ ਆ। ਸੋ ਦੋਸਤੋ, ਅੱਜ ਦਿਨ ਐਤਵਾਰ, ਆਪਾਂ ਆਏ ਹੋਏ ਆ ਜੀ ਮਲੋਟ, ਜੋ ਕਿ Malout Tractor Mandi ਲੱਗਦੀ ਆ ਦਿਨ ਐਤਵਾਰ, 1 ਤਰੀਕ ਫਰਵਰੀ ਮਹੀਨਾ 2025। ਤੇ ਦੋਸਤੋ, ਸਭ ਤੋਂ ਪਹਿਲਾਂ ਰਿਕੁਐਸਟ ਆ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਹੋਰ ਵੀ ਕਿਸਾਨ ਵੀਰਾਂ ਤੱਕ ਵੀਡੀਓ ਪਹੁੰਚ ਸਕੇ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਕਿ ਮੰਡੀ ਤੇ ਕਿਹੜੇ ਕਿਹੜੇ ਟਰੈਕਟਰ ਖੜੇ ਆ ਤੇ ਕੀ ਰੇਟ ਆ ਉਹਨਾਂ ਦਾ। ਸੋ ਜ਼ਿਆਦਾ ਟਾਈਮ ਨਾ ਲੈਂਦੇ ਵੀਡੀਓ ਕਰਦੇ ਹਾਂ ਸ਼ੁਰੂ। ਤੇ ਅੱਜ ਦਾ ਪਹਿਲਾ ਟਰੈਕਟਰ ਤੁਹਾਨੂੰ ਦਿਖਾਉਣ ਲੱਗੇ ਆ ਜੀ ਸੋਨਾਲੀਕਾ MM ਸੁਪਰ DI 60, ਜੋ ਕਿ ਤਿੰਨ ਸਿਲੰਡਰ ਇੰਜਨ ਦੇ ਵਿੱਚ ਆਉਂਦਾ ਹੈ। ਬਹੁਤ ਹੀ ਸੋਹਣਾ ਟਰੈਕਟਰ ਆ, DI show ਦੇ ਵਿੱਚ ਆ। ਤੇ ਟਰੈਕਟਰ ਹੈਗਾ ਜੀ ਮਾਡਲ 2017 ਤੇ ਇਹਦੀ ਕੀਮਤ ਹੈਗੀ ਆ ਜੀ 4,65,000 ਰੁਪਈਆ। ਬਾਕੀ ਟਾਇਰ ਵਗੈਰਾ ਦੀ ਕੰਡੀਸ਼ਨ, 70 ਤੋਂ 80 ਪੈਸੇ ਟਾਇਰ ਆ ਜੀ ਪਿਛਲੇ BKT ਦੇ। ਤੇ ਇਹਦੇ ਨਾਲ ਖੜਾ ਹੈ ਜੀ ਆਈਸ਼ਰ, ਆਈਸ਼ਰ ਖੜਾ ਜੀ 333 ਡਿਊਲ ਕਲੱਚ, 18 ਮਾਡਲ, 3,65,000 ਰੁਪਈਆ ਕੀਮਤ ਆ। ਅੱਗੇ ਖੜਾ ਜੀ ਮਹਿੰਦਰਾ 265, ਮਹਿੰਦਰਾ 265 ਖੜਾ ਜੀ, ਮਾਡਲ ਹੈਗਾ 2001, ਕੀਮਤ 1,95,000 ਰੁਪਈਆ। ਸੋ ਇਹਦੇ ਨਾਲ ਅੱਗੇ ਖੜਾ ਜੀ ਫਾਰਮ ਟਰੈਕ ਚੈਂਪੀਅਨ, ਮਾਡਲ ਹੈਗਾ ਜੀ 2008, ਕੀਮਤ 2.5 ਲੱਖ ਰੁਪਈਆ। ਤੇ ਟਰੈਕਟਰ ਦੀ ਕੰਡੀਸ਼ਨ ਕਰੋ ਚੈੱਕ, ਬਾਕੀ ਰੇਟ ਵਗੈਰਾ ਦਾ ਮੌਕੇ ਤੇ ਮਾਣ ਤਾਨ ਤੁਹਾਡਾ ਹੋ ਜਾਊਗਾ। ਅੱਗੇ ਖੜਾ ਜੀ ਨਿਊ ਹਾਲੈਂਡ 3032, ਇਹ ਮਾਡਲ ਹੈਗਾ ਜੀ 12 ਤੇ ਕੀਮਤ 2,45,000 ਰੁਪਈਆ। ਇਹਦੇ ਨਾਲ ਅੱਗੇ ਖੜਾ ਜੀ ਆਈਸ਼ਰ 368, 18 ਮਾਡਲ, 3,75,000 ਰੁਪਈਆ ਰੇਟ, ਚਾਰੋਂ ਟਾਇਰ ਟਰੈਕਟਰ ਦੇ ਨਵੇਂ। ਇਹਦੇ ਨਾਲ ਅੱਗੇ ਖੜਾ ਜੀ ਸਵਰਾਜ 744, ਇਹ ਟਰੈਕਟਰ ਮਾਡਲ ਹੈਗਾ ਜੀ 2010 ਤੇ ਕੀਮਤ 3,15,000 ਰੁਪਈਆ। ਇਹਦਾ ਸ਼ਾਇਦ 2,60,000 ਰੁਪਈਆ ਰੇਟ ਸੀਗਾ। ਤੇ ਅੱਗੇ ਖੜਾ ਜੀ ਮੈਸੀ 245, 18 ਮਾਡਲ ਆ, 3,75,000 ਰੁਪਈਆ ਰੇਟ ਆ, RJ number ਆ ਟਰੈਕਟਰ, ਚਾਰੋਂ ਟਾਇਰ ਹੈਗੇ ਜੀ 75 ਤੋਂ 80 ਪੈਸੇ। ਅੱਗੇ ਖੜਾ ਹੈ ਫਾਰਮ ਟਰੈਕ 60, ਚਾਰੋਂ ਟਾਇਰ 90-95 ਪੈਸੇ, ਮਾਡਲ 7, ਕੀਮਤ 2,75,000 ਰੁਪਈਆ। ਅੱਗੇ ਖੜਾ ਜੀ ਸੋਨਾਲੀਕਾ DI 750, 2021 model, 6,15,000 ਰੁਪਈਆ ਰੇਟ, ਚਾਰੋਂ ਟਾਇਰ ਨਵੇਂ ਆ। ਅੱਗੇ ਆ ਗਈ ਸਵਰਾਜ 855, 12 ਮਾਡਲ ਆ, 375 ਕੀਮਤ ਆ। ਇਹਦੇ ਨਾਲ ਖੜਾ ਜੀ ਜੌਨ ਡੀਅਰ 5050D, model 12, ਕੀਮਤ 4.25 ਲੱਖ ਰੁਪਈਆ। ਅੱਗੇ ਖੜਾ ਜੀ farm track 60, farm track 60 model ਹੈਗਾ ਜੀ 2007 ਤੇ ਕੀਮਤ 2,55,000 ਰੁਪਈਆ। ਇਹਦੇ ਨਾਲ ਅੱਗੇ ਆ ਗਿਆ ਜੀ ਮਹਿੰਦਰਾ B275। ਨਾਲ ਅੱਗੇ ਖੜਾ ਜੀ ਫੋਰਡ 3620, ਤੇ ਇਹ ਟਰੈਕਟਰ ਬਹੁਤ ਹੀ ਘੱਟ ਮਿਲਦਾ ਹੈ, ਬਹੁਤ ਚੰਗਾ ਟਰੈਕਟਰ ਆ, 95 ਮਾਡਲ ਆ, ਕੀਮਤ 1,95,000 ਰੁਪਈਆ। ਅੱਗੇ ਆ ਗਿਆ ਜੀ ਮੈਸੀ 241, ਮਾਡਲ 2007, ਕੀਮਤ 2,56,000 ਰੁਪਈਆ। ਇਹਦੇ ਨਾਲ ਖੜਾ ਹੈ ਜੀ ਸੋਨਾਲੀਕਾ DI 35, 15 model, 3,80,000 ਰੁਪਈਆ ਰੇਟ।
ਚੋਰੀ ਕਰਨ ਵਾਲੇ ਟਰੈਕਟਰ ਤੋਂ
ਅੱਗੇ ਆ ਗਿਆ ਜੀ ਆਇਸ਼ਰ 241, ਮਾਡਲ 96, ਕੀਮਤ 1,05,000। ਮਹਿੰਦਰਾ 265, 98 ਮਾਡਲ, 1,60,000 ਰੇਟ। ਟਾਇਰ ਟਰੈਕਟਰ ਦੇ ਹੈਗੇ ਆ ਜੀ 85 ਕੁ ਪੈਸੇ। ਅੱਗੇ ਆ ਗਿਆ ਜੀ ਮੈਸੀ 9000, 13 ਮਾਡਲ ਆ, 3 ਲੱਖ ਰੁਪਈਆ ਕੀਮਤ ਆ ਤੇ ਟਾਇਰ ਟਰੈਕਟਰ ਦੇ ਨਵੇਂ ਆ। ਅੱਗੇ ਖੜਾ ਜੀ ਫਾਰਮ ਟਰੈਕ 60 EPI, model ਹੈਗਾ ਜੀ 15, 270 ਕੀਮਤ ਆ। ਇਹਦੇ ਨਾਲ ਖੜਾ ਜੀ ਜੌਨ ਡੀਅਰ 5050 D, 18 model, 4,80,000 ਰੁਪਈਆ ਰੇਟ। ਇਹ ਟਰੈਕਟਰ ਖੜ੍ਹਾ ਜੀ ਕਿਸਾਨ ਟਰੈਕਟਰ ਮਲੋਟ ਵਾਲਿਆਂ ਕੋਲ ਤੇ ਮੋਬਾਈਲ ਨੰਬਰ ਹੈਗਾ ਜੀ 7986155700। ਅੱਗੇ ਖੜਾ ਜੀ ਫਾਰਮ ਟਰੈਕ 60, ਮਾਡਲ 97, ਕੀਮਤ 1,90,000 ਰੁਪਈਆ। ਪਿਛਲੇ ਟਾਇਰ ਹੈਗੇ ਜੀ 90 ਕੁ ਪੈਸੇ, ਅਗਲੇ ਹੈਗੇ 65-70 ਪੈਸੇ। ਸੋਨਾਲੀਕਾ 750 ਆ ਗਿਆ ਜੀ, ਮਾਡਲ 2006, ਕੀਮਤ 2,65,000। ਇਹਦੇ ਨਾਲ ਖੜਾ ਜੀ ਸਵਰਾਜ 724, ਇਹ ਮਾਡਲ ਹੈਗਾ ਜੀ 2015, ਕੀਮਤ 2,60,000। ਅੱਗੇ ਖੜਾ ਜੀ ਸੋਨਾਲੀਕਾ MM ਸੁਪਰ, 15 model, 425 rate, top model tractor. ਇਹਦੇ ਨਾਲ ਖੜਾ ਫਾਰਮ ਟਰੈਕ 60, 10 ਮਾਡਲ, RJ 31 number, 3,35,000 ਰੁਪਈਆ ਕੀਮਤ, ਪਾਵਰ ਸਟੀਅਰਿੰਗ ਆ ਟਰੈਕਟਰ। ਅੱਗੇ ਆ ਗਿਆ ਜੀ ਮਹਿੰਦਰਾ 605 ਨੋਵੋ, 17 ਮਾਡਲ, 4,95,000 ਰੁਪਈਆ ਰੇਟ ਤੇ ਟਾਇਰ ਹੈਗੇ ਆ ਜੀ 85 ਕੁ ਪੈਸੇ। ਨੰਬਰ ਹੈਗਾ ਟਰੈਕਟਰ ਪੰਜਾਬ। ਅੱਗੇ ਆ ਗਿਆ ਜੀ John Deere 5050 D, 4 wheel drive, 16 model, 4.5 lakh ਰੁਪਈਆ ਰੇਟ ਆ ਟਰੈਕਟਰ ਦਾ ਤੇ ਬਾਕੀ ਕੰਡੀਸ਼ਨ ਕਰੋ ਚੈੱਕ। ਇਹਦੇ ਨਾਲ ਖੜਾ ਜੀ 5310, ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਟਰੈਕਟਰ, ਨਾਲ ਦੇ ਟਾਇਰ, ਸਾਰਾ ਟਰੈਕਟਰ ਜੈਨੂਅਨ ਤੇ 15 ਮਾਡਲ ਟਰੈਕਟਰ ਦੀ ਕੀਮਤ ਹੈਗੀ ਆ ਜੀ 4,25,000 ਰੁਪਈਆ, ਬਾਕੀ ਮੌਕੇ ਤੇ ਡਿਸਕਾਊਂਟ ਹੋ ਜਾਊਗਾ। ਤੇ ਅੱਗੇ ਖੜਾ ਜੀ ਮਹਿੰਦਰਾ 275, ਮਹਿੰਦਰਾ 275, 2010 ਮਾਡਲ, 2,20,000 ਰੁਪਈਆ ਰੇਟ ਆ। ਅੱਗੇ ਖੜਾ ਹੈ ਜੀ ਅਰਜਨ, ਅੱਗੇ ਖੜਾ ਹੈ ਮਹਿੰਦਰਾ ਅਰਜਨ 605 ਅਲਟਰਾ 1 ਤੇ 10 ਮਾਡਲ, 270 ਰੇਟ।
ਬਾਕੀ ਕੰਡੀਸ਼ਨ ਚੈੱਕ ਕਰ ਲਓ। ਅੱਗੇ ਆ ਗਿਆ ਜੀ ਜੌਨ ਡੀਅਰ 52 4, ਮਾਡਲ 9, ਕੀਮਤ 2,75,000 ਰੁਪਈਆ। ਤੇ ਇਹਦੇ ਨਾਲ ਖੜਾ ਜੀ ਜੌਨ ਡੀਅਰ 5310। ਇਹ 5310 ਮਾਡਲ ਹੈਗਾ 8 ਤੇ ਕੀਮਤ ਹੈਗੀ 3,65,000 ਰੁਪਈਆ। ਅੱਗੇ ਖੜਾ ਜੀ ਮਹਿੰਦਰਾ 265, 2000 ਮਾਡਲ, 1,75,000 ਰੁਪਈਆ ਕੀਮਤ। ਅੱਗੇ ਆ ਗਿਆ ਜੀ ਨੋਵੋ 57 HP horse power, model 2016, ਕੀਮਤ 3,85,000 ਰੁਪਈਆ। ਅੱਗੇ ਇਹਦੇ ਨਾਲ ਖੜਾ ਜੀ ਮਹਿੰਦਰਾ ਯੂਵੋ 575 4 ਵੀਲ ਡਰਾਈਵ ਦੇ ਵਿੱਚ, ਮਾਡਲ ਹੈਗਾ ਜੀ 22, ਕੀਮਤ 3,95,000। ਅੱਗੇ ਖੜਾ ਜੀ ਮਹਿੰਦਰਾ 475, 2004 ਮਾਡਲ ਆ, 1,80,000 ਰੁਪਈਆ ਕੀਮਤ ਆ। ਸਵਰਾਜ 855 17 ਮਾਡਲ, 3,95,000 ਰੁਪਈਆ ਰੇਟ। ਸੋ ਦੋਸਤੋ, ਵੀਡੀਓ ਵੇਖਣ ਤੋਂ ਬਾਅਦ ਇੱਕ ਆਈਡੀਆ ਹੋ ਜਾਂਦਾ ਕਿ ਟਰੈਕਟਰ ਦੀ ਮਾਰਕੀਟ ਕੀ ਚੱਲਦੀ ਆ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅੱਗੇ ਖੜਾ ਜੀ ਮੈਸੀ 241, 12 ਮਾਡਲ ਆ, 3.5 ਲੱਖ ਰੁਪਈਆ ਕੀਮਤ ਆ ਟਰੈਕਟਰ ਦੀ, ਪੰਜਾਬ ਨੰਬਰ ਆ। ਇਹਦੇ ਨਾਲ ਅੱਗੇ ਖੜਾ ਜੀ ਸੋਨਾਲੀਕਾ 750, ਮਾਡਲ 2005, ਕੀਮਤ 2,75,000 ਰੁਪਈਆ। ਸਵਰਾਜ 724, 11 ਮਾਡਲ, 2,60,000 ਰੁਪਈਆ ਰੇਟ। ਪਿਛਲੇ ਟਾਇਰ ਨਵੇਂ ਆ, ਅਗਲੇ 45 ਤੋਂ 50 ਪੈਸੇ। ਅੱਗੇ ਆ ਗਿਆ ਸੋਨਾਲੀਕਾ 700, ਨੰਬਰ ਪੰਜਾਬ ਆ, 2,75,000 ਰੁਪਈਆ ਮੁੱਲ। ਬਾਕੀ ਮੌਕੇ ਤੇ ਮਾਣ ਤਾਨ ਜ਼ਰੂਰ ਹੁੰਦਾ ਜੀ ਇਹਨਾਂ ਸਾਰੇ ਟਰੈਕਟਰਾਂ ਦਾ, ਇਹ ਕੋਈ ਫਿਕਸ ਪ੍ਰਾਈਸ ਨਹੀਂ ਹੁੰਦਾ। ਅੱਗੇ ਖੜਾ ਜੀ 485, ਮਾਡਲ 23, 615 ਕੀਮਤ ਆ, ਸਾਈਡ ਗੇਅਰ ਵਿੱਚ। ਅੱਗੇ ਆ ਗਿਆ ਜੀ ਫੋਰਡ। ਫੋਰਡ ਦਾ ਮਾਡਲ ਤੇ ਰੇਟ ਚਲੋ ਉੱਤੇ ਲਿਖਿਆ ਨਹੀਂ ਹੋਇਆ। ਇਹਦੇ ਨਾਲ ਖੜਾ ਜੀ 3610, ਸੋ ਇਹ ਟਰੈਕਟਰ 99 ਮਾਡਲ ਹੈ ਜੀ, 1.15 ਕੀਮਤ ਆ। ਆਈਸ਼ਰ 99 91 ਮਾਡਲ ਆ, 90,000 ਰੁਪਈਆ ਰੇਟ ਆ। ਅੱਗੇ ਖੜਾ ਹਾਲੈਂਡ 5500, ਨੰਬਰ ਪੰਜਾਬ, 10 ਮਾਡਲ, 4 ਲੱਖ ਰੁਪਈਆ ਮੁੱਲ ਆ। ਇਹਦੇ ਨਾਲ ਖੜਾ ਜੀ ਮਹਿੰਦਰਾ 265, ਮਾਡਲ 1, 1,85,000 ਰੁਪਈਆ ਰੇਟ ਆ। ਅੱਗੇ ਖੜਾ ਜੀ ਸਵਰਾਜ 855, ਪਿਛਲੇ ਟਾਇਰ ਨਵੇਂ ਆ, ਅਗਲੇ 85 90 ਪੈਸੇ ਆ। ਤੇ ਟਰੈਕਟਰ ਇਹ ਮਾਡਲ ਹੈਗਾ 13, ਕੀਮਤ ਹੈਗੀ ਹੈ ਜੀ 4,60,000 ਰੁਪਈਆ। 13 ਮਾਡਲ ਟਰੈਕਟਰ ਆ। ਅੱਗੇ ਆ ਗਿਆ ਜੀ ਏਸ DI 450, 450 model 2009 ਆ, ਕੀਮਤ 1,85,000 ਰੁਪਈਆ, ਡਬਲ ਕਲੱਚ, ਸਿੰਗਲ ਸਾਦਾ ਸਟੀਅਰਿੰਗ। ਅੱਗੇ ਆ ਗਿਆ ਜੀ ਫਾਰਮ ਟਰੈਕ 60, ਫਾਰਮ ਟਰੈਕ 60 tractor 97 model ਆ, 1,75,000 ਰੁਪਈਆ ਕੀਮਤ ਆ। ਅੱਗੇ ਖੜਾ ਜੀ ਮਹਿੰਦਰਾ 265, 5 ਮਾਡਲ, 2,15,000 ਰੁਪਈਆ ਰੇਟ। ਮਹਿੰਦਰਾ ਯੂਵੋ ਟੈਕ ਪਲੱਸ 575, ਮਾਡਲ 22, ਕੀਮਤ 6 ਲੱਖ, ਟੌਪ ਮਾਡਲ ਟਰੈਕਟਰ ਆ। ਅੱਗੇ ਖੜਾ ਜੀ ਆਈਸ਼ਰ 88 ਮਾਡਲ, 75,000 ਰੁਪਈਆ ਰੇਟ ਆ। ਇਹਦੇ ਨਾਲ ਖੜਾ ਜੀ ਜੌਨ ਡੀਅਰ 5050 D, 13 model, 3,20,000 ਰੁਪਈਆ ਰੇਟ।
51.3 ਡਬਲ ਕਲੱਚ ਵਾਲਾ, ਮਾਡਲ ਹੈਗਾ 2009, ਕੀਮਤ 2.5 ਲੱਖ ਰੁਪਈਆ। ਇਹ 51.3 ਐਸ ਆ ਜੋ ਡਬਲ ਕਲੱਚ ਚ ਆਉਂਦਾ ਹੈ। ਅੱਗੇ ਆ ਗਿਆ ਜੌਨ ਡੀਅਰ 5204, ਮਾਡਲ 10 ਆ, ਕੀਮਤ 2,90,000 ਰੁਪਈਆ। ਇਹਦੇ ਨਾਲ ਖੜਾ ਜੀ ਫੋਰਡ 3600, ਮਾਡਲ ਹੈਗਾ 95 ਤੇ ਕੀਮਤ 1.5 ਲੱਖ ਰੁਪਈਆ। ਇਹਦੇ ਨਾਲ ਖੜਾ ਜੀ ਫੋਰਡ 3630 ਨਿਊ ਹਾਲੈਂਡ, ਇਹ ਹੈਗਾ ਮਾਡਲ 2002, ਕੀਮਤ ਹੈਗੀ ਆ 2.25 ਲੱਖ ਰੁਪਈਆ। ਸੋਨਾਲੀਕਾ 750 RX। ਆਈ ਹੈ ਜੀ। ਸੋਨਾਲੀਕਾ 50 RX, model 19, ਕੀਮਤ 5,30,000 ਰੁਪਈਆ। ਅੱਗੇ ਖੜਾ ਹੈ ਸਵਰਾਜ 724, 92 ਮਾਡਲ, 1,40,000 ਰੁਪਈਆ ਰੇਟ। ਫਾਰਮ ਟਰੈਕ 60, ਮਾਡਲ 13, ਕੀਮਤ 3,80,000। ਅੱਗੇ ਖੜਾ ਜੀ ਸਵਰਾਜ 735, ਮਾਡਲ ਹੈਗਾ 95, ਕੀਮਤ 1,10,000। ਇਹਦੇ ਨਾਲ ਖੜਾ ਜੀ ਸੋਨਾਲੀਕਾ 60, ਮਾਡਲ 24, ਕੀਮਤ 6,80,000 ਰੁਪਈਆ। ਸੋ ਬਿਲਕੁਲ ਨਵਾਂ ਟਰੈਕਟਰ ਆ। ਅੱਗੇ ਆ ਗਿਆ ਜੀ ਨਿਊ ਹਾਲੈਂਡ 3630, ਮਾਡਲ 2000, ਕੀਮਤ 2.5 ਲੱਖ। ਇਹਦੇ ਨਾਲ ਖੜਾ ਜੀ 96 ਮਾਡਲ ਆਈਸ਼ਰ, 1,10,000 ਰੁਪਈਆ ਰੇਟ ਆ। ਸਵਰਾਜ 724 XM, model ਹੈਗਾ 17, ਕੀਮਤ 3,18,000। ਅੱਗੇ ਖੜਾ ਜੀ ਫਾਰਮ ਟਰੈਕ 60, 8 ਮਾਡਲ, 1,90,000 ਰੁਪਈਆ ਕੀਮਤ ਆ। ਮਹਿੰਦਰਾ 575, ਇਹ ਮਾਡਲ ਹੈਗਾ 13, ਕੀਮਤ 2.35, ਅਗਲੇ ਟਾਇਰ ਨਵੇਂ। ਅੱਗੇ ਆ ਗਿਆ ਸੋਨਾਲੀਕਾ DI 745, tractor ਕਰੋ ਚੈੱਕ। ਇਹ 10 ਮਾਡਲ, 2.45 ਰੇਟ ਆ। ਮਹਿੰਦਰਾ 575, 2002 ਮਾਡਲ, 1,95,000 ਰੁਪਈਆ ਰੇਟ ਆ। RJ number. Mahindra 595, 5 model, 2.35 ਕੀਮਤ ਆ। ਤੇ ਅੱਗੇ ਖੜਾ ਹੈ ਜੀ ਮਹਿੰਦਰਾ 575, ਮਾਡਲ 5, ਕੀਮਤ 2.25 ਲੱਖ ਰੁਪਈਆ। ਇਹਦੇ ਨਾਲ ਖੜਾ ਹੈ ਸਵਰਾਜ 744, ਮਾਡਲ ਹੈਗਾ ਟਰੈਕਟਰ 2007, ਕੀਮਤ 2,60,000 ਰੁਪਈਆ। ਮਹਿੰਦਰਾ 475, 10 ਮਾਡਲ, 2.5 ਕੀਮਤ। ਇੰਡੋ ਫਾਰਮ 21 ਮਾਡਲ, 335 ਕੀਮਤ, 385 ਕੀਮਤ। ਅੱਗੇ ਖੜਾ ਜੀ ਮਹਿੰਦਰਾ 585 XP plus, model 21, ਕੀਮਤ 5,80,000 ਰੁਪਈਆ। ਇਹਦੇ ਨਾਲ ਖੜਾ ਹੈ ਜੀ ਅਰਜਨ 9 555, ਮਾਡਲ 9, ਕੀਮਤ 285। 5203, 2002 ਮਾਡਲ, 195 ਕੀਮਤ। ਅੱਗੇ ਆ ਗਿਆ ਜੀ ਮੈਸੀ 1035, 10 ਮਾਡਲ ਆ, 3 ਲੱਖ ਰੁਪਈਆ ਰੇਟ ਆ, ਪਾਵਰ ਸਟੀਅਰਿੰਗ ਆ ਟਰੈਕਟਰ ਇਹ। ਅੱਗੇ ਆ ਗਿਆ ਸਵਰਾਜ 855, 2000 ਮਾਡਲ ਆ, 2,45,000 ਰੁਪਈਆ ਰੇਟ ਆ। ਅੱਗੇ ਖੜਾ ਜੀ ਸੋਨਾਲੀਕਾ DI 750, 2000 model, 175 ਕੀਮਤ। ਸਵਰਾਜ 733, ਇਹ ਟਰੈਕਟਰ ਮਾਡਲ ਹੈਗਾ 2001, ਕੀਮਤ 1,75,000 ਰੁਪਈਆ। ਸੋਨਾਲੀਕਾ 745, ਸੋ ਰੇਟ ਵਗੈਰਾ ਨਹੀਂ ਲਿਖਿਆ ਹੋਇਆ ਇਹਦੇ ਤੇ। ਫੋਰਡ 3230, ਨਿਊ ਹਾਲੈਂਡ 3230 ਆ ਗਿਆ ਜੀ, 4 ਮਾਡਲ, 1.15 ਰੇਟ। ਸਕਾਟ 340, 98 ਮਾਡਲ, 1,60,000 ਰੁਪਈਆ ਰੇਟ। ਮਹਿੰਦਰਾ 475। ਬਾਕੀ ਹੋਰ ਖੜੇ ਟਰੈਕਟਰ ਅੱਗੇ ਤੁਹਾਨੂੰ ਦਿਖਾਉਣੇ ਆ। DI 60, model 12, ਕੀਮਤ ਹੈਗੀ ਹੈ 3,70,000 ਰੁਪਈਆ। ਸੋਨਾਲੀਕਾ DI 50, 18 model, 495 rate. ਤੇ ਅੱਗੇ ਖੜਾ ਸਵਰਾਜ 855, 2015 ਮਾਡਲ, 4,15,000 ਰੁਪਈਆ ਕੀਮਤ ਆ। ਅੱਗੇ ਖੜਾ ਜੀ ਸਵਰਾਜ 855, ਇਹ ਟਰੈਕਟਰ ਮਾਡਲ ਹੈਗਾ ਜੀ 2019, ਕੀਮਤ 5,98,000। ਨਿਊ ਹਾਲੈਂਡ 3630, ਮਾਡਲ 8, ਕੀਮਤ 2,85,000। ਸੋਨਾਲੀਕਾ 750, 12 ਮਾਡਲ, 385 ਰੇਟ।
ਠੀਕ ਹੈ ਜੀ। ਹਾਂਜੀ।
ਸਵਰਾਜ 744, ਮਾਡਲ ਹੈਗਾ 12, ਕੀਮਤ 3.5 ਲੱਖ ਰੁਪਈਆ। ਅੱਗੇ ਖੜੇ ਫੋਰਡ 93 ਮਾਡਲ, 1,30,000 ਰੁਪਈਆ ਰੇਟ। ਮਹਿੰਦਰਾ 585 ਡਬਲ ਕਲੱਚ, 99 ਮਾਡਲ, 2,35,000 ਰੁਪਈਆ ਰੇਟ ਆ। ਅੱਗੇ ਖੜੇ ਫਾਰਮ ਟਰੈਕ 45 ਸੁਪਰ ਮੈਕਸ, ਮਾਡਲ 17, ਕੀਮਤ 4,19,000 ਰੁਪਈਆ। ਤੇ ਦੋਸਤੋ, ਇਹ ਸੀ ਅੱਜ ਦੀ ਮੰਡੀ ਤੇ ਖੜੇ ਟਰੈਕਟਰ। ਤੇ ਬਾਕੀ ਬਈ ਕੋਈ ਗੱਲ ਨਹੀਂ, 18 ਮਾਡਲ ਖੜਾ ਹੋਇਆ ਤਾਂ ਜ਼ਰੂਰ ਵੇਖ ਕੇ ਦੱਸਦਾ ਜੀ। ਤੇ ਬਾਕੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਪੇਜ ਨੂੰ ਕਰ ਲਿਓ ਜੀ ਫੋਲੋ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।